ਔਰਤਾਂ ਨੂੰ ਰਾਤ ਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਦਾ ਕੰਮ। ਅੱਜ ਤੋਂ ਹੀ ਰੁਕ ਜਾਓ, ਨਹੀਂ ਤਾਂ ਹੋ ਜਾਓਗੇ ਬਰਬਾਦ। ਨੰਬਰ ਇੱਕ, ਰਾਤ ਨੂੰ ਭੁੱਲ ਕੇ ਵੀ ਵਾਲ ਖੋਲ੍ਹ ਕੇ ਨਹੀਂ ਸੌਣਾ ਚਾਹੀਦਾ। vastushastra ਅਨੁਸਾਰ ਇਹ ਬਹੁਤ ਹੀ ਗਲਤ ਮੰਨਿਆ ਜਾਂਦਾ ਹੈ। ਰਾਤ ਨੂੰ ਵਾਲ ਖੋਲ੍ਹ ਕੇ ਸੌਂ ਜਾਣ ਨਾਲ ਨਕਾਰਾਤਮਕ ਊਰਜਾ ਦਾ ਅਸਰ ਜ਼ਿਆਦਾ ਪੈਂਦਾ ਹੈ। ਇਸ ਲਈ ਸੌਣ ਤੋਂ ਪਹਿਲਾਂ ਆਪਣੇ ਵਾਲਾਂ ਨੂੰ ਕਿਸੇ ਡੋਰੀ ਜਾਂ ਰਬੜ ਬੈਂਡ ਨਾਲ ਬੰਨ੍ਹ ਕੇ ਹੀ ਸੌਣਾ ਚਾਹੀਦਾ ਹੈ। ਨੰਬਰ ਦੋ, ਜਿੱਥੇ ਚਾਰੇ ਪਾਸੇ ਵੱਲ ਰਾਹ ਨਿਕਲਿਆ ਹੋਵੇ, ਰਾਤ ਨੂੰ ਭੁੱਲ ਕੇ ਵੀ ਉਸ ਚੁਰਸਤੇ 'ਤੇ ਨਹੀਂ ਜਾਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਝੱਲਣਾ ਪੈ ਸਕਦਾ ਹੈ ਭਾਰੀ ਨੁਕਸਾਨ। ਨੰਬਰ ਤਿੰਨ, ਵਿਆਹੀ ਜਾਂ ਕੁਮਾਰੀ ਕੁੜੀ ਨੂੰ ਰਾਤ ਨੂੰ ਕਿਸੇ ਪਰਾਏ ਮਰਦ ਦਾ ਸੰਗ ਨਹੀਂ ਕਰਨਾ ਚਾਹੀਦਾ ਤੇ ਮਰਦ ਨੂੰ ਵੀ ਪਰਾਈ ਔਰਤ ਨਾਲ ਨਹੀਂ ਮਿਲਣਾ ਚਾਹੀਦਾ, ਕਿਉਂਕਿ ਵੇਦਾਂ ਸ਼ਾਸਤਰਾਂ ਅਨੁਸਾਰ ਪਰਾਇਆ ਸੰਗ ਕਾਲੇ ਨਾਗ ਦਾ ਡੰਗ ਮੰਨਿਆ ਜਾਂਦਾ ਹੈ ਤੇ ਬੁਰੀ ਸੰਗਤ ਵਾਲਿਆਂ ਤੋਂ ਵੀ ਦੂਰ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਦੋਵੇਂ ਸਥਿਤੀਆਂ ਤੁਹਾਨੂੰ ਬਦਨਾਮੀ ਦਾ ਧੱਬਾ ਲਵਾ ਸਕਦੀਆਂ ਹਨ। ਨੰਬਰ ਚਾਰ, ਰਾਤ ਨੂੰ ਭੁੱਲ ਕੇ ਕਦੇ ਵੀ ਸ਼ਮਸ਼ਾਨ ਘਾਟ ਦੇ ਨੇੜੇ ਨਾ ਜਾਇਓ, ਕਿਉਂਕਿ ਸ਼ਮਸ਼ਾਨ ਘਾਟ ਦੇ ਆਸ-ਪਾਸ ਨਕਾਰਾਤਮਕ ਊਰਜਾ ਦਾ ਜ਼ਿਆਦਾ ਪ੍ਰਭਾਵ ਹੁੰਦਾ ਹੈ, ਜੋ ਦਿਖਾਈ ਨਹੀਂ ਦਿੰਦਾ, ਮਹਿਸੂਸ ਹੀ ਹੁੰਦਾ ਹੈ। ਨੰਬਰ ਪੰਜ, ਰਾਤ ਨੂੰ ਸੌਣ ਵੇਲੇ ਕਈ ਲੋਕ ਮੂੰਹ ਵਿੱਚ ਤਮਾਕੂ ਲਾ ਕੇ ਸੌਂਦੇ ਹਨ। ਇਸ ਤਰ੍ਹਾਂ ਕਰਨ ਨਾਲ ਨਕਾਰਾਤਮਕ ਊਰਜਾ ਤੁਹਾਡੇ ਵੱਲ ਆਕਰਸ਼ਿਤ ਹੁੰਦੀ ਹੈ। ਇਸ ਲਈ ਸੌਣ ਤੋਂ ਪਹਿਲਾਂ ਆਪਣਾ ਮੂੰਹ, ਹੱਥ, ਪੈਰ ਧੋ ਕੇ ਭਗਵਾਨ ਦਾ ਨਾਮ ਜਪ ਕੇ ਹੀ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਕਰਕੇ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਨੰਬਰ ਛੇ, ਰਾਤ ਦੇ ਸਮੇਂ ਨੈਗੇਟਿਵ ਵਿਚਾਰ ਸੋਚ ਕੇ ਨਹੀਂ ਸੌਣਾ ਚਾਹੀਦਾ। ਆਪਣੀਆਂ ਕੀਤੀਆਂ ਗਲਤੀਆਂ ਦੀ ਮਾਫੀ ਮੰਗ ਕੇ ਭਗਵਾਨ ਤੋਂ ਭਗਵਾਨ ਦਾ ਨਾਮ ਜਪ ਕੇ ਹੀ ਸੌਣਾ ਚਾਹੀਦਾ ਹੈ। ਨੰਬਰ ਸੱਤ, ਰਾਤ ਨੂੰ ਸੌਣ ਵੇਲੇ ਆਪਣੇ ਪੈਰ ਪੂਰਬ ਦਿਸ਼ਾ ਵੱਲ ਰੱਖੋ ਤੇ ਸਿਰ ਪੱਛਮ ਦਿਸ਼ਾ ਵੱਲ। ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਸੋ ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਮੈਂਟ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖਣਾ ਨਾ ਭੁੱਲਿਓ ਜੀ ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ।